ਹਾਏ ਨੌਬਤ ਨਗਾੜਾ ਹਾਏ ਤੇਰੇ ਦਰ ਵੱਜਿਆ, ਹੋ ਦਰ ਵੱਜਿਆ, ਹੋ ਕੋਟਲੇ ਚ ਆਉਂਦਾ ਭੰਗਾ ਨਾਲ ਰੱਜਿਆ, ਹੋ ਕੋਟਲੇ ਚ ਆਉਂਦਾ ਭੰਗਾ ਨਾਲ ਰੱਜਿਆ। ਹੋ ਨੌਬਤ ਨਗਾੜਾ ਹੈ, ਨੌਬਤ ਨਗਾੜਾ ਤੇਰੇ ਦਰ ਵੱਜਿਆ, ਦਰ ਵੱਜਿਆ, ਹੋ ਕੋਟਲੇ ਚ ਆਉਂਦਾ ਭੰਗਾ ਨਾਲ ਰੱਜਿਆ, ਹੋ ਕੋਟਲੇ ਚ ਆਉਂਦਾ ਭੰਗਾ ਨਾਲ ਰੱਜਿਆ। ਬੱਲੇ।
ਹੁਣ ਆਏ ਪੁੱਛਣ ਆਏ ਹੋ ਸਾਡੇ ਘਰ ਦੇ ਵਿੱਚ ਕੀ ਦਿੱਕਤ ਹੈ, ਕਿਉਂ ਇੰਨੀਆਂ ਸਮੱਸਿਆ ਚੱਲੀ ਜਾਂਦੀਆਂ? ਕਰਦੇ ਕੀ ਹੈ, ਹੁੰਦਾ ਕੀ ਹੈ? ਕਾਫੀ ਟਾਈਮ ਹੋ ਗਿਆ ਘਰ ਦੇ ਵਿੱਚ ਦਿੱਕਤਾਂ ਚੱਲੀ ਜਾਂਦੇ ਨੂੰ, ਕਿਸੇ ਪਾਸੇ ਕੋਈ ਰਾਹ ਸਿਰ ਗੱਲ ਨਹੀਂ ਲੱਗੀ ਜਾਂਦੀ। ਚਾਨਚੱਕ ਸਰੀਰ ਦੇ ਵਿੱਚ ਦਿੱਕਤ ਬਣੀ ਹੈ, ਕਾਫੀ ਟਾਈਮ ਹੋ ਗਿਆ, ਕਿਤੇ ਬਣੀ ਹੈ? ਘਬਰਾਹਟ ਹੋਣ ਲੱਗ ਜਾਂਦੀ ਹੈ, ਗੁੱਸਾ ਗਿੱਲਾ ਆਉਂਦਾ, ਕਿਹਨੂੰ ਆਉਂਦਾ? ਲੜਾ ਲੜਾਈ ਕਰਦਾ, ਕੌਣ ਕਰਦਾ? ਦਾਰੂ ਪੀਂਦਾ, ਕੌਣ ਪੀਂਦਾ? ਚੱਲ।
ਹਾਂ ਵੱਜ। ਓ ਭੰਗ ਤੇਰੀ ਪੀਵਾਂ ਪੀਰਾਂ ਨਾਲ ਮੈਂ ਪਿਆਰ ਦੇ, ਮੈਂ ਖੇਡਦੀ ਫਿਰਾਂ ਮੈਂ ਤੇਰੇ ਵਿੱਚ ਦਰਬਾਰ ਦੇ। ਓ ਭੰਗ ਤੇਰੀ ਪੀਵਾਂ ਪੀਰਾਂ ਨਾਲ ਮੈਂ ਪਿਆਰ ਦੇ, ਖੇਡਦੀ ਫਿਰਾਂ ਮੈਂ ਤੇਰੇ ਵਿੱਚ ਦਰਬਾਰ ਦੇ। ਉਹ ਛੜੀਆ ਮੈਦਾਨ ਤੇਰਾ ਆ ਕੇ ਗੱਜਿਆ।
ਬੱਚੇ ਦੇ ਦਿੱਕਤ ਕਿਤੇ ਬਣੀ ਹੈ? ਕਿਵੇਂ, ਕਿੱਥੇ ਗਿਆ? ਕਾਫੀ ਟਾਈਮ ਹੋ ਗਿਆ, ਮੁੰਡਾ ਤੇਰਾ ਸੀ, ਘਰੋਂ ਭੱਜ ਗਿਆ। ਹੋ ਗਿਆ ਕੋਈ ਮਹੀਨਿਆਂ ਦੇ ਹਿਸਾਬ ਨਾਲ ਕਿ ਸਾਲਾਂ ਦੇ ਹਿਸਾਬ ਨਾਲ, ਪਰ ਉਹ ਨਹੀਂ ਲੱਭਿਆ। ਵਿਆਹਿਆ ਵਰਿਆ ਸੀ, ਕੁਮਾਰਾ ਹੀ ਸੀ। ਸਰਬਜੀਤ ਨਾਂ ਕਿਹਦਾ?
ਕਿਹਦਾ ਨਾਮ ਹੈ? ਕਾਲਾ ਨਾਂ ਕਿਹਦਾ? ਚੱਲ।
ਉਹ ਲੱਭਦੀ ਫਿਰੂ ਫਕੀਰਾ ਵੇ ਮੈਂ ਤੇਰੇ ਗਲ ਦੀ ਗਾਨੀ ਨੂੰ, ਉਹ ਲੱਭ ਕੇ ਲਿਆ ਦੇ ਸਾਦਾ ਵੇ ਮੇਰੇ ਦਿਲ ਦੇ ਜਾਨੀ ਨੂੰ, ਉਹ ਲੱਭ ਕੇ ਲਿਆ ਦੇ ਸਾਦਾ ਵੇ ਮੇਰੇ ਦਿਲ ਦੇ ਜਾਨੀ ਨੂੰ। ਹਾਏ ਬੱਲੇ ਆ ਓਹੋ, ਉਹ ਲੱਭਦੀ ਫਿਰੂ ਫਕੀਰਾ,
ਜਿਹੜਾ ਮੈਂ ਨਾਮ ਬੋਲਿਆ ਕਾਲਾ, ਕਿੱਥੇ ਰਹਿੰਦੇ ਆ ਇਹ? ਇਕੱਠੇ ਹੋ? ਉਹਨਾਂ ਨੂੰ ਕੀ ਦਿੱਕਤ ਬਣੀ ਸੀ? ਘਰ ਬੜੇ ਸੋਹਣੇ ਵਸਦੇ ਸੀ, ਬੜੇ ਸੋਹਣੇ ਘਰ ਰਸਦੇ ਸੀ, ਅੱਜ ਪੰਜ ਦਸ ਸਾਲ ਹੋ ਚੁੱਕੇ ਐ, ਘਰ ਜਮਾ ਖਤਮ ਕਰਤੇ। ਮੈਂਟਲਿੰਗ ਪ੍ਰੋਬਲਮ ਕਿਹਦੇ ਹੋ ਗਈ ਸੀ? ਹੂੰ ਘਰੋਂ ਬਾਹਰ ਜਾ ਵੜਿਆ ਸੀ ਕੋਈ, ਲੜਕੇ ਜਾ ਵੜਿਆ ਸੀ, ਕੌਣ ਗਿਆ ਸੀ? ਇੱਕ ਦੋ ਤਿੰਨ, ਤਿੰਨ ਭਾਈ ਕੌਣ ਹੈ? ਕੌਣ ਹੈ? ਚਾਚੇ ਸੀ, ਤਾਏ ਸੀ, ਕੌਣ ਸੀ? ਪੀਰ ਨੂੰ ਮੰਨਿਆ, ਮਾਤਾ ਨੂੰ, ਮਾਤਾ ਕਾਲਕਾ ਨੂੰ ਮੰਨਦੇ ਹੋ? ਕੋਈ ਪੱਠ ਦਿੰਦੇ ਸੀ, ਕੁਰਬਾਨੀ ਦਿੰਦੇ ਸੀ, ਕੁਰਬਾਨੀ ਦਿੰਦੇ ਸੀ, ਕਾਹਦਾ ਦਿੱਤਾ ਸੀ? ਕਿਹੜੇ ਬਾਬੇ ਦਾ ਦਿੱਤਾ ਸੀ? ਰਾਜੂ ਨਾਂ ਕਿਹਦਾ ਹੈ? ਚੱਲ।
ਉਹ ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਵੇ। ਹੋ ਬਾਲੀ ਦਰਬਾਰ ਮੰਦਰ ਜੋਤ ਜਗੇ ਤੂੰ ਸੁੱਤੀ ਜਗ ਮਾਈ, ਹੋ ਖੰਡੇ ਦੀ ਧਾਰ ਉੱਤੇ ਜੋਤ ਜਗੇ ਤੂੰ ਸੁੱਤੀ ਜਗ ਮਾਈ। ਹਾਏ ਬੱਲੇ ਹਾਏ, ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਵੇ ਵੀ, ਹੋ ਖੰਡੇ ਦੀ ਧਾਰ ਉੱਤੇ ਜੋਤ ਜਗੇ ਤੂੰ ਸੁੱਤੀ ਜਗ ਮਾਈ, ਹੋ ਖੰਡੇ ਦੀ ਧਾਰ ਉੱਤੇ ਜੋਤ ਜਗੇ ਤੂੰ ਸੁੱਤੀ ਜਗ ਮਾਈ।
ਹਾਂ, ਉਹ ਕੜ ਕੜ ਬਿਜਲੀ ਲਸ਼ਕਦੀ ਤੇ ਗੜ ਗੜ ਕਰਨ ਮਸਾਨ, ਉਹ ਕੜ ਕੜ ਬਿਜਲੀ ਲਸ਼ਕਦੀ ਤੇ ਗੜ ਗੜ ਕਰਨ ਮਸਾਨ। ਉਹ ਪਿਆਲਾ ਭਰਿਆ ਰੱਤ ਦਾ ਮਾਂ ਮੇਰੀ ਪੀ ਗਈ ਰੜੇ ਮੈਦਾਨ, ਉਹ ਪਿਆਲਾ ਭਰਿਆ ਰੱਤ ਦਾ ਮਾਂ ਮੇਰੀ ਪੀ ਗਈ ਰੜੇ ਮੈਦਾਨ। ਕਾਲਾ ਘੱਗਰਾ ਗੁਲਾਬੀ ਤੇਰਾ ਬਾਣਾ ਦੇਹਵੀਏ, ਖੰਡੇ ਦੀ ਧਾਰ ਉੱਤੇ ਜੋਤ ਜਗੇ ਤੂੰ ਸੁੱਤੀ ਜਗ ਮਾਈ, ਹੋ ਕਾਲੀ ਦਰਬਾਰ ਮੰਦਰ ਜੋਤ ਜਗੇ ਤੂੰ ਸੁੱਤੀ ਜਗ ਮਾਈ। ਆਹੋ ਵਧੀਆ। ਲੋਹੇ ਜਿੰਨੇ ਸਖਤ ਨਾ ਹੋਈਏ ਮੋਮ ਵਾਂਗ ਨਾ ਢਲੀਏ, ਹੋ ਲੋਹੇ ਜਿੰਨੇ ਸਖਤ ਨਾ ਹੋਈਏ ਮੋਮ ਵਾਂਗ ਨਾ ਢਲੀਏ। ਸੰਗਾਂ ਤੇ ਖੜ ਕੇ ਦਾਤੀਏ ਗੱਲਾਂ ਖਰੀਆਂ ਕਰੀਏ।
ਵਾਹ ਜੀ ਵਾਹ। ਸਾਰਾ ਪਰਿਵਾਰ ਤੁਹਾਡਾ ਖਤਮ ਕਰਤਾ। ਦੋ ਜੀ ਘਰੋਂ ਭੱਜ ਗਏ, ਦੋ ਜਣੇ ਤੁਹਾਡੇ ਘਰੋਂ ਭੱਜ ਗਏ, ਇੱਕ ਕੋਈ ਨੂੰਹ ਭੱਜ ਗਈ ਛੱਡ ਕੇ।
ਹਾਂ ਵੱਜ। ਓ ਆਹਾ, ਗਲ ਖੋਪੜੀਆਂ ਦੇ ਹਾਰ ਖੇਡਦੀ ਮੈਦਾਨ ਕਾਲਕਾ, ਗਲ ਖੋਪੜੀਆਂ ਦੇ ਹਾਰ ਖੇਡਦੀ ਮੈਦਾਨ ਕਾਲਕਾ।
ਬੁੱਗੇ ਨੂੰ ਕੌਣ ਮੰਨਦਾ? ਬੁੱਗੇ ਯਾਰ ਵੀਰ ਨੂੰ। ਧੂਣਾ ਕਿੱਥੇ ਲੱਗਿਆ? ਕੋਈ ਤੁਹਾਡੇ ਕੋਈ ਪੌਣ ਲੱਗਦੀ ਸੀ ਇਹਦੀ? ਹਾਂਜੀ, ਮੇੜੀ ਬਣਾਈ ਹੈ ਕਿ ਤੁਸੀਂ ਮੇੜੀ ਵਾਲੇ ਦੀ ਸੇਵਾ ਕਰਦੇ ਹੋ? ਕਿੰਨਾ ਟਾਈਮ ਹੋ ਗਿਆ ਮੇੜੀ ਵਾਲੇ ਦੀ ਸੇਵਾ ਕਰੀ ਜਾਂਦੇ ਨੂੰ?
ਪਰ ਰਾਹ ਨਹੀਂ ਬਣੀ ਜਾਂਦਾ। ਆ ਗਈ ਸਮਝ? ਦਬਾਅ ਦੀ ਕਹਾਣੀ ਬਣਦੀ ਹੈ, ਕਿਹਨੂੰ ਬਣਦੀ ਹੈ? ਦਬਾਅ ਪੈਂਦਾ, ਕਈ ਵਾਰੀ ਐ ਭੁਲੇਖਾ ਪੈਂਦਾ ਜਿਵੇਂ ਕੋਈ ਪਿੱਛੇ ਤੁਰਿਆ ਫਿਰਦਾ ਹੋਵੇ। ਬਾਜ ਵਾਂਗੂ ਬਾਜ ਵੱਜਦੀ ਹੈ ਜਿਵੇਂ ਕੋਈ ਆਦਮੀ ਬਾਜ ਮਾਰਦਾ ਹੋਵੇ। ਫਿਰ ਦਬਾਅ ਪੈ ਜਾਂਦਾ, ਉਹ ਤੋਂ ਬਾਅਦ ਦਿਮਾਗ ਕੰਮ ਛੱਡ ਜਾਂਦਾ। ਆਈ ਗੱਲ ਬਣਦੀ ਹੈ। ਇਹ ਦਿੱਕਤ ਬਣਦੀ ਨੂੰ ਅੱਠ ਸਾਲ ਹੋ ਗਏ, ਅੱਠ ਸਾਲ ਹੋ ਗਏ, ਅੱਠ ਸਾਲ ਹੋ ਗਏ, ਅੱਠ ਸਾਲ ਹੋ ਗਏ ਦਿੱਕਤਾਂ ਬਣੀ ਜਾਂਦੇ ਨੂੰ। ਜਿਹੜੇ ਦੋ ਜੀਅ ਭੱਜੇ ਆ, ਅੱਠ ਸਾਲਾਂ ਦੇ ਵਿੱਚ ਭੱਜ ਚੁੱਕੇ ਆ। ਸਹੀ ਹੈ ਗੱਲ ਜਮਾ। ਕੋਈ ਮਾਤਾ ਦੀ ਜੋਤ ਜਗਾਉਣੇ ਹੋ? ਮਾਤਾ ਕਾਲੀ ਦੀ ਕਿੰਨਾ ਟਾਈਮ ਹੋ ਗਿਆ? ਹਾਂਜੀ, ਉਦੋਂ ਦੀ ਚੱਲੀ ਜਾਂਦੀਆਂ ਪਰ ਸਹੀ ਨਹੀਂ ਹੋਈ ਜਾਂਦੀ। ਦੋ ਬੱਚੇ ਕਿਹਦੇ ਐ? ਦੋ ਬੱਚੇ
ਉਹ ਧੰਨ ਹੈ ਬਾਬਾ, ਧੰਨ ਹੈ।
ਹੈਂ। ਕਸਰ ਦੀ ਕਹਾਣੀ ਕਿਹਨੂੰ ਬਣਦੀ ਰਹੀ ਹੈ? ਦੰਦਲਾਂ ਪੈ ਜਾਂਦੀਆਂ ਸੀ, ਗੁੰਮਸ਼ੁੰਮ ਹੋ ਜਾਂਦਾ ਸੀ, ਕੌਣ ਹੁੰਦਾ ਸੀ? ਬੱਚਾ ਖਰਾਬ ਹੋ ਗਿਆ ਇੱਕ, ਕਿਹਦਾ ਹੋਇਆ? ਚੱਲ
ਹੋ ਖੇਡਦੀ ਮੈਦਾਨ ਕਾਲਕਾ, ਹੋ ਗਲ ਖੋਪੜੀਆਂ ਦੇ ਹਾਰ, ਖੇਡਦੀ ਮੈਦਾਨ ਕਾਲਕਾ, ਗਲ ਖੋਪੜੀਆਂ ਦੇ ਹਾਰ, ਖੇਡਦੀ ਮੈਦਾਨ ਕਾਲਕਾ। ਬੱਲੇ।
ਦੇਖ ਭੈਣੇ, ਐਂ ਦੱਸਿਓ ਕੋਈ ਗੱਭਰੂ ਨੌਜਵਾਨ ਫੱਕਰ ਕੌਣ ਮਰਿਆ ਹੋਇਆ? ਬੇਮੌਤ ਮਰਿਆ, ਘਰੇ ਮਰਿਆ, ਮਰਿਆ ਘਰੇ ਆ, ਬੇਮੌਤ ਮਰਿਆ, ਕਾਫੀ ਸਾਲ ਹੋ ਗਏ। ਗਲ ਕਿਹਦਾ ਕੁੱਟੀਦਾ? ਜਿਵੇਂ ਗਲ ਦਬ ਜਾਂਦਾ ਹੋਵੇ। ਜ਼ਹਿਰ ਕਿਹਨੇ ਖਾ ਲਿਆ? ਸਪਰੇ ਕਿਹਨੇ ਪੀ ਲਈ? ਛੱਡ।
ਹਾਂ ਅੱਜ ਓਹੋ, ਹੋ ਮੁੰਦਰਾਂ ਪਵਾ ਦੇ ਕੰਨੀ ਮੁੰਦਰਾਂ, ਜੋਗੀ ਅਟਲੇ ਤੋਂ ਖਾਲੀ ਮੋੜਨਾ। ਹਾਏ ਮੁੰਦਰਾਂ ਤੋਂ ਬਾਅਦ ਕੰਨੀ ਮੁੰਦਰਾਂ ਹੈ, ਜੋਗੀ ਅਟਲੇ ਤੋਂ ਖਾਲੀ ਮੋੜਨਾ।
ਤੇ ਜਕਾਰਾ ਬੋਲਣਾ ਬਾਬੇ ਦੇ ਨਾਂ ਦਾ ਕਿ ਬਾਬਾ ਤੇਰੇ ਸੱਚੇ ਦਰਬਾਰ ਦੀ, ਲੱਖਾਂ ਦੇ ਦਾਤੇ ਦੇ ਦਰਬਾਰ ਦੀ, ਮਹਾਮਾਈ ਕਾਲਕਾਂ ਦੇ ਦਰਬਾਰ ਦੀ, ਜੋੜਿਆਂ ਜੰਡਾਂ ਵਾਲੀ ਸੱਚੀ ਸਰਕਾਰ ਦੀ ਸਦਾ ਹੀ ਜੈ। ਉਹ ਸਿਰ ਦਿੰਦੇ ਆ ਜਿੱਥੇ ਮਿਲਦੀ ਨੌਕਰੀ, ਉੱਥੇ ਮੇਰਾ ਵੀ ਨਾਂ ਲਿਖਵਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ ਸਕੂਲੇ ਲਾ ਦੇ। ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ ਸਕੂਲੇ ਲਾ ਦੇ। ਹੋ ਸਿਰ ਦਿੰਦੇ ਆ ਜਿੱਥੇ ਮਿਲਦੀ ਨੌਕਰੀ, ਸਿਰ ਦਿੰਦਿਆਂ ਨੇ ਜਿੱਥੇ ਮਿਲਦੀ ਨੌਕਰੀ, ਮੇਰਾ ਵੀ ਨਾਂ ਲਿਖਵਾ ਦੇ। ਮਾਏ ਨੀ ਮੈਨੂੰ, ਮਾਏ ਨੀ ਮੈਨੂੰ, ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ ਸਕੂਲੇ ਲਾ ਦੇ। ਮਾਏ ਨੀ ਮੈਨੂੰ ਮੁੰਦਰਾ ਵਾਲੇ ਦੇ ਪੜਨ ਸਕੂਲੇ ਲਾ ਦੇ। ਹਲੇ ਓਹੋ
ਫਿਰ ਕਿਸੇ ਫੱਕਰ ਨੇ, ਕਿਸੇ ਸੇਵਾਦਾਰ ਨੇ ਕਣ ਪਾਇਆ, ਘਰ ਦੇ ਕਣ ਆ, ਕੋਈ ਗੱਦੀ ਦੇ ਕਣ? ਘਰ ਵਾਸਤੇ ਪੁੱਛਣਾ ਹੋਵੇ ਕੋਈ ਗੱਦੀ ਦੇ ਕਣ, ਜੇ ਕੋਈ ਮੇਰੇ ਵੀਰ ਨੇ ਪਾਇਆ ਤਾਂ ਆ ਸਕਦਾ। ਜਗਮੰਦਰ ਨਾਮ ਹੋਵੇ, ਜਗਮੰਦਰ ਨਾਮ ਹੋਵੇ, ਘਰ ਵਾਸਤੇ ਪੁੱਛਣਾ ਹੋਵੇ, ਗੱਦੀ ਵਾਸਤੇ ਪੁੱਛਣਾ ਹੋਵੇ, ਕੀ ਨਾਮ ਆ ਬਾਈ? ਚੱਲ
ਹਾਂ, ਤਾੜੀ ਮਾਰ ਦਿਓ ਜੀ। ਵਾਹ ਜੀ ਵਾਹ। ਹੋ ਮੈਂ ਜੋਗੀ ਦੀ ਜੋਗਣ ਹੋ ਗਈ, ਜਿੰਦ ਜਾਨ ਮੇਰੀ ਰੋਗਣ ਹੋ ਗਈ।
ਆ ਬਾਬਾ ਘਰ ਵਾਸਤੇ ਪੁੱਛਣਾ। ਹੁਣ ਆਏ ਪੁੱਛਦੇ ਹੋ ਸਾਡੇ ਘਰ ਦੇ ਵਿੱਚ ਕੀ ਡਿੱਗਦਾ, ਕਿਉਂ ਇੰਨੀਆਂ ਸਮੱਸਿਆ ਚੱਲੀ ਜਾਂਦੀਆਂ? ਕੋਈ ਟਾਈਮ ਇੱਜਾ ਸੀ, ਜੋ ਮੰਗ ਮੰਗਦੇ ਸੀ ਉਹੀ ਮੰਗ ਮਿਲਦੀ ਸੀਗੀ, ਪਰ ਇਸ ਟਾਈਮ ਜਮਾ ਸਿਸਟਮ ਬੰਦ ਹੋ ਚੁੱਕਿਆ। ਗੱਦੀ ਕਰਦੇ ਹੋ ਤੁਸੀਂ? ਕਿੰਨੇ ਸਾਲ ਹੋ ਗਏ ਗੱਦੀ ਕਰਦੇ ਨੂੰ? ਬਾਰਾਂ ਸਾਲ ਹੋ ਗਏ ਗੱਦੀ ਬੰਦ ਹੋਈ ਨੂੰ, ਹੋ ਗਏ ਦੋ ਤਿੰਨ ਸਾਲ ਕਿ ਬਾਹਲੇ ਹੋ ਗਏ? ਕੋਈ ਉਹ ਵੀ ਟਾਈਮ ਸੀ ਤੁਸੀਂ ਵੀ ਦੋ ਢਾਈ ਸੌ ਜਣਿਆਂ 'ਚ ਪੁੱਛਾਂ ਕੱਢਦੇ ਸੀਗੇ, ਪਰ ਅੱਜ ਤੁਹਾਡੇ ਕੋਲੇ ਯਾਤਰੀ ਨਹੀਂ ਆਉਂਦੇ, ਗੱਦੀ ਬੰਦ ਹੋ ਚੁੱਕੀ ਹੈ।
ਹਲੇ
ਯਹੀ ਬਾਤ ਹੈ। ਕੌਣ ਸਾ ਗਾਂਵ ਹੈ? ਚੱਲ ਵੀ
ਇਲਮਾਂ ਦੀ ਮਾਰ ਬੁਰੀ, ਹੋ ਮੇਰਾ ਪੀਰ ਨਾ ਕਿਸੇ ਨੂੰ ਕਦੇ ਮਾਰੇ, ਇਲਮਾਂ ਦੀ ਮਾਰ ਬੁਰੀ। ਹਾਂ ਵਧੀਆ।
ਸੰਗਤ ਆਉਂਦੀ ਸੀ, ਸੰਗਤ ਦਾ ਫਾਇਦਾ ਨਹੀਂ ਹੁੰਦਾ ਸੀ। ਗੱਦੀ ਤੁਹਾਡੀ ਪੁਰਾਣੀ ਨਹੀਂ ਗੀ, ਗੱਦੀ ਤੁਹਾਡੀ ਜੱਦੀ ਨਹੀਂ ਗੀ, ਗੱਦੀ ਤੁਹਾਡੀ ਨਵੀਂ ਹੈ, ਨਵੀਂ ਹੈ ਗੱਦੀ। ਤੁਸੀਂ ਗੱਦੀ ਸ਼ੌਂਕ ਸ਼ੌਂਕ ਨਾਲ ਲਾਈ ਸੀ। ਪੀਰ ਦੀ ਦਰਗਾਹ ਕਿੱਥੇ ਸੀ? ਨਰਦ ਸ਼ਰੀਫ। ਕੋਈ ਤੁਹਾਨੂੰ ਸੇਵਾ ਦਿੱਤੀ ਸੀ? ਦਿੱਤੀ ਸੀ। ਤੁਹਾਨੂੰ ਵਿਖਾਲੀ ਵੀ ਦਿੰਦਾ ਰਿਹਾ, ਭਲਾ ਵੀ ਕਰਿਆ, ਪਰ ਅੱਜ ਪਤਾ ਨਹੀਂ ਕੀ ਵੱਲ ਬਣ ਗਈ। ਜਿਹੜਾ ਤੂੰ ਪੁੱਛਾ ਕਰਦਾ ਸੀ, ਕੋਈ ਸਾਧ ਸੀ, ਭੂਤ ਸੀ, ਪ੍ਰੇਤ ਸੀ, ਮੈਨੂੰ ਨਹੀਂ ਪਤਾ, ਪਰ ਜਿਹੜਾ ਤੁਹਾਡਾ ਪੀਰ ਸੀਗਾ ਉਹਨੇ ਤੈਨੂੰ ਪਿੱਤਰ ਦਿੱਤਾ ਸੀਗਾ। ਚੱਲ ਕੇ ਨਾ
ਬੱਲੇ। ਹੋ ਇਲਮਾਂ ਦੀ ਮਾਰ ਬੁਰੀ, ਮੇਰਾ ਪੀਰ ਨੂੰ ਕਿਸੇ ਨੂੰ ਮਾਰੇ। ਇਲਮਾਂ ਦੀ ਮਾਰ ਬੁਰੀ, ਮੇਰਾ ਪੀਰ ਨਾ ਕਿਸੇ ਨੂੰ ਕਦੇ ਮਾਰੇ। ਇਲਮਾਂ ਦੀ ਮਾਰ ਬੁਰੀ।
ਸੇਵਾਦਾਰਾ, ਬੜੀਆਂ ਵਿਆਧੀਆਂ ਪੈ ਚੁੱਕੀਆਂ, ਬਹੁਤ ਵਿਆਧੀਆਂ ਪੈ ਗਈਆਂ ਤੁਹਾਡੇ ਤੇ। ਗੱਲ ਕਹਿਣੀ ਸੀ, ਕਹਿਣੀ ਤਾਂ ਨਹੀਂ ਸੀ, ਪਰ ਕਹਿ ਕੇ ਹਟੂੰਗਾ ਮੈਂ। ਦੋ ਸ਼ਾਦੀਆਂ ਕਿਹਦੀਆਂ ਹੋਈਆਂ? ਇੱਕ ਕਿੱਥੇ ਹੈ? ਇੱਕ ਮਰ ਗਈ ਸੀ, ਇੱਕ ਹੁਣ ਹੈ। ਚਵਾਰਾ ਕਿੱਥੇ ਹੈ? ਚਵਾਰੇ ਤੇ ਗੱਦੀ ਕੌਣ ਲਾਉਂਦਾ? ਛੇੜ ਕੇ ਨਾ ਲੈ ਕੇ ਆਏ।
ਹਾਂ, ਇਹ ਜੀ ਗੱਲ ਜਦੋਂ ਨਿਕਲ ਕੇ ਆਉਂਦੀ ਆ, ਤਾੜੀ ਨਹੀਂ ਤਾੜਾ ਬਣਦਾ ਇੱਕ, ਮਾਰਦੇ ਦੱਬ ਕੇ। ਹਾਂ, ਉਹ ਸੰਗਾਂ ਵਿੱਚ ਖੇਡਦੇ ਨੇ ਜੱਗ ਮੋਹ ਲਿਆ ਪੀਰ ਨੇ ਸਾਰਾ। ਸੰਗਾਂ ਵਿੱਚ ਖੇਡਦੇ ਨੇ ਜੱਗ ਮੋਹ ਲਿਆ ਪੀਰ ਨੇ ਸਾਰਾ।
ਉਹ ਸੰਗਾਂ ਵਿੱਚ ਖੇਡਦੇ ਨੇ ਜੱਗ ਮੋਹ ਲਿਆ ਪੀਰ ਨੇ ਸਾਰਾ, ਸੰਗਾਂ ਵਿੱਚ ਖੇਡਦੇ ਨੇ ਜੱਗ ਮੋਹ ਲਿਆ ਪੀਰ ਨੇ ਸਾਰਾ। ਵਾਹ ਜੀ ਵਾਹ। ਹਾਂ ਬੱਲੇ। ਉਹ ਖੇਡਦੇ ਦੀ ਅੱਡੀ ਨਾ ਲੱਗੇ, ਘੋੜਾ ਉੱਡ ਚੱਲਿਆ ਹੈ ਅਸਮਾਨੀ। ਉਹ ਕੋਟਲੇ 'ਚ ਰਹਿਣ ਵਾਲਿਆ ਗੁਣ ਗਾਉਂਦੀ ਰਹੂਗੀ ਜ਼ਿੰਦਗਾਨੀ।
ਪੀਰ ਕੋਟਲੇ ਨੂੰ ਮੰਨਦੇ ਹੋ, ਪੀਰ ਲਾਲਾ ਨੂੰ ਮੰਨਦੇ ਹੋ, ਮਾਤਾ ਮਸਾਣੀ ਨੂੰ, ਮਾਤਾ ਕਾਲਕਾ ਨੂੰ ਤੇ ਮਾਤਾ ਭੈਰੋ ਨੂੰ। ਸਰੀਰ ਦੇ ਵਿੱਚ ਦਿੱਕਤ ਕਿਹਦੇ ਬਣੀ ਸੀ ਅੱਜ ਤੋਂ ਬਾਰਾਂ ਸਾਲ ਪਹਿਲਾਂ? ਗੁਜ਼ਰ ਗਈ। ਉਸ ਤੋਂ ਬਾਅਦ ਉਹਦੇ ਵੀ ਬਣ ਗਈ ਸੀ। ਕਸਰ ਕਿਹਨੂੰ ਹੋਣ ਲੱਗੀ ਸੀ? ਹੈਂ? ਉਸ ਤੋਂ ਬਾਅਦ ਤੁਸੀਂ ਗੱਦੀ ਲਵਾਈ ਹੈ, ਉਸ ਤੋਂ ਬਾਅਦ ਗੱਦੀ ਲਵਾਈ ਹੈ। ਜਿਹੜਾ ਪਿੱਤਰ ਚਲਾਇਆ ਉਹ ਪਿੱਤਰ ਤੇਰਾ ਨਹੀਂਗਾ, ਜਿਹੜਾ ਤੂੰ ਗੁਰੂ ਬਣਾਇਆ ਸੀ, ਪੀਰ ਕਹਿੰਦਾ ਸੀ, ਉਹਨੇ ਪਿੱਤਰ ਲਾਤਾ। ਕਹਿੰਦਾ ਧੋਤੀ ਕੁੜਤਾ ਪਾਇਆ, ਹੱਥ ਦੇ ਵਿੱਚ ਖੁੰਡੀ ਹੈ, ਖੁੰਡੀ ਹੈ ਇਹਦੇ ਕੋਲ। ਜਿਹੜਾ ਆਹ ਪਿੱਤਰ ਹੈ, ਇਹਨੂੰ ਕੋਟਲੇ ਕੌਣ ਛੱਡ ਕੇ ਆਇਆ? ਕੋਟਲੇ ਕੌਣ ਛੱਡ ਕੇ ਆਇਆ? ਤੰਗ ਕਰਦਾ ਸੀ। ਫਿਰ
ਵਾਹ ਜੀ ਵਾਹ।
ਹੂੰ ਉਹ ਭੱਜ ਜਾਂਦਾ ਸੀ। ਤੇਰੇ ਕੋਲੇ ਫਕਰਾ ਚੀਜ਼ ਇੱਕ ਹੀ ਸੀ,
ਤਾੜੀ ਮਾਰ ਦੇ ਸਾਧ ਜੀ। ਵਾਹ ਜੀ ਵਾਹ, ਜਿਉਂਦਾ ਰਹੋ।
ਆਈ ਪਿੱਤਰ ਸੀਗਾ ਜਿਹਦੇ ਸਿਰ ਤੇ ਤੁਸੀਂ ਛਾਲਾਂ ਮਾਰੀਆਂ। ਆ ਗਈ ਸਮਝ? ਉਸ ਤੋਂ ਬਾਅਦ ਤੁਹਾਡਾ ਬੇੜਾ ਖਤਮ ਹੋ ਗਿਆ, ਗੱਦੀ ਬੰਦ ਹੋ ਗਈ, ਸੰਗਤ ਆਉਂਦੀ ਸੀ, ਸੰਗਤ ਬੰਦ ਹੋ ਗਈ। ਤੇਰਾ ਦਰਬਾਰ ਬਣਿਆ ਹੋਇਆ ਹੈ, ਕੋਈ ਦਰਬਾਰ ਬਣਾਇਆ, ਦਰਬਾਰ ਬੰਦ ਪਿਆ, ਕੋਈ ਰੌਲਾ ਚੱਲਦਾ, ਚੱਲੀ ਕਹਿੰਦਾ ਇੱਥੇ ਲੈ ਕੇ ਆ।
ਉਹ ਤੁਰ ਮੇਰਾ ਪੀਰ ਕੋਟਲਾ ਹੈ ਨਾਲ ਮਸਾਣੀਆਂ, ਕੋਟਲੇ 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 ਘਰ ਪਾ ਲੈਣਾ ਮੌਜ ਬਣ ਜਾਣੀ ਆ, ਕੋਟਲੇ ਘਰ ਪਾ ਲੈਣਾ ਮੌਜ ਬਣ ਜਾਣੀ ਆ, ਕੋਟਲੇ ਘਰ ਪਾ ਲੈਣਾ।
ਹੈ ਤੁਰਦਾ ਮੇਰਾ ਪੀਰ ਕੋਟਲਾ, ਤੁਰਦਾ ਮੇਰਾ ਪੀਰ ਕੋਟਲਾ, ਨਾਲ ਮਸਾਣੀਆਂ। ਕੋਟਲੇ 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 ਘਰ ਪਾ ਲੈਣਾ, ਮੌਜ ਬਣ ਜਾਣੀ ਆ। ਕੋਟਲੇ ਘਰ ਪਾ ਲੈਣਾ, ਮੌਜ ਲੱਗ ਜਾਣੀ ਆ। ਕੋਟਲੇ ਘਰ ਪਾ ਲੈਣਾ।
ਗੱਦੀ ਬੰਦ ਹੋਈ ਹੈ ਜਦੋਂ ਕੋਈ ਤੁਸੀਂ ਕੋਈ ਜੋਤਾਂ ਚੱਕਤੀਆਂ, ਉਸ ਤੋਂ ਬਾਅਦ ਗੱਦੀ ਬੰਦ ਹੋ ਗਈ, ਗੱਦੀ ਚੱਲੀ ਨਹੀਂ ਗੀ। ਹੁਣ ਦੋ ਜੋਤਾਂ ਜਗੀ ਜਾਂਦੀਆਂ ਤੇਰੇ ਦਰਬਾਰ ਦੇ ਵਿੱਚ। ਕਿੰਨੀਆਂ ਜਗਦੀਆਂ? ਸੱਤ ਜੋਤਾਂ। ਕੌਣ ਜਗਾਉਂਦਾ ਸੀ? ਜਦੋਂ ਸੱਤ ਜੋਤਾਂ ਜਗਦੀਆਂ ਸੀ ਉਦੋਂ ਬੇੜਾ ਪਾਰ ਸੀ, ਸੰਗਤ ਨਾਲ ਸੰਗਤ ਸੀ, ਫਾਇਦੇ ਨਾਲ ਫਾਇਦਾ ਸੀ। ਐਸ ਪਿੱਤਰ ਨੂੰ ਤੂੰ ਮੰਨਦਾ ਸੀ। ਕਾਲੇ ਕੱਪੜਿਆਂ ਦੇ ਵਿੱਚ ਕੋਈ ਆਦਮੀ ਵੇਖਦਾ, ਕਿਹਨੂੰ ਵੇਖਦਾ? ਇਲਮ ਦੇ ਵਿੱਚ ਰੁਕਾਵਟ ਪਾਈ ਜਾਂਦਾ। ਦੇਖ ਫਾਇਦਾ ਹੋ ਜੂਗਾ, ਗੱਦੀ ਚੱਲੂਗੀ, ਗੱਦੀ ਨੌ ਵਾਰ ਨੌ ਚੱਲੂਗੀ, ਸੰਗਤ ਆਊਗੀ, ਸਭ ਕੁਝ ਹੋਊਗਾ, ਭਲਾ ਹੋ ਜੂਗਾ। ਸੱਤ ਜੋਤਾਂ ਹੀ ਗੱਦੀ ਤੇ ਜਗਣੀਆਂ, ਭੈਰੋਂ ਤੇ ਕਾਲਕਾਂ ਦੀ ਜੋਤ ਜਗਣੀ ਪਊਗੀ, ਫੇਰ ਗੱਦੀ ਬੇੜੀ ਬੰਨੇ ਲੱਗੂਗੀ।
ਆਓ ਧੰਨ ਹੈ ਬਾਬਾ,
ਜੋਤਾਂ ਜਗਾ ਦੀਆਂ, ਲੱਡੂਆਂ ਤੇ ਨਹੀਂ, ਭੈਰੋਂ ਨੂੰ ਚਲਾ ਨਾਲ ਜਾਂ ਬੇੜੀਆਂ ਬੰਨੇ। ਐ ਕੋਟਲੇ ਵਾਲਾ ਰਹਿ ਗਿਆ, ਐ ਤੇਰੇ ਘਰ ਦਾ ਉਹ ਬਾਹਰ ਦਾ ਕਾਹਤੋਂ ਨਹੀਂ ਆਉਂਦਾ? ਗੱਦੀ ਬੰਦ ਕਰਤੀ ਕਿਸੇ ਨੇ ਕਰਕੇ। ਆ ਗਈ ਸਮਝ? ਰੁਪਈਏ ਤੂੰ ਤਿੰਨ ਲੱਖ ਪੱਟਤਾ ਤੇਰਾ ਪਿੱਛੇ ਖਤਮ ਕਰਤਾ ਤੇਰਾ ਘਰ, ਉਹਨਾਂ ਨੇ ਪੁੱਠਾ ਕਰ ਕਰਕੇ ਤੇਰੇ ਲਾਈ ਗਏ। ਜਾਂ ਬੇੜਾ ਪਾਰ ਫਕਰਾ ਤੇਰਾ ਹੋ ਜਾਊਗਾ। ਅੱਜ ਤੋਂ ਇੱਕ ਮਹੀਨਾ ਪੰਦਰਾਂ ਦਿਨਾਂ ਬਾਅਦ ਤੇਰਾ ਦਰਬਾਰ ਭਰਿਆ ਹੋਊਗਾ। ਉਸ ਤੋਂ ਬਾਅਦ ਆਪਦਾ ਦੀਵਾਨ ਲਾਈ ਤੇ ਉਹ ਤੋਂ ਬਾਅਦ ਸਭ ਕੁਝ ਪੁੱਛਾ ਕਰੀ। ਨਹੀਂ ਆਉਂਦਾ, ਪਰ ਉਹ ਬੇੜੇ ਪਾਰ ਨਹੀਂ ਲਈ ਜਾਂਦਾ, ਕੰਮ ਨਹੀਂ ਕਰੀ ਜਾਂਦਾ, ਉਹ ਪੁੱਛਾ ਪੁੱਛਾ ਹੀ ਕਰਦਾ। ਆ ਗਈ ਸਮਝ? ਪਹਿਲਾਂ ਗੱਦੀ ਸਿੱਧ ਕਰਾ, ਉਸ ਤੋਂ ਬਾਅਦ ਤੇਰਾ ਪਤਾ ਲੱਗੂਗਾ। ਉਸ ਤੋਂ ਬਾਅਦ ਗੱਦੀ ਤੇਰੀ ਪਾਣੀ ਨਾ ਭਰੀ ਤਾਂ ਕਹਿ ਦੀਆਂ। ਠੀਕ ਹੈ? ਪੰਜ ਫੇਰੀਆਂ ਲਾਈ, ਪੰਜ ਫੇਰੀਆਂ ਦੇ ਵਿੱਚ ਤੋਂ ਰਿਜ਼ਲਟ ਮਿਲੂਗਾ। ਜਿੱਥੇ ਦਸ ਜਣੇ ਆਉਂਦੇ ਉੱਥੇ ਪੱਚੀ ਜਣੇ ਆਉਣ ਲੱਗ ਜਾਂਦੇ। ਜਾਂ ਭਲਾ ਹੋ ਜੂ, ਬੇੜਾ ਪਾਰ ਹੋ ਜੂ।
ਧੰਨ ਧੰਨ।
ਠੀਕ ਹੈ? ਜਾਂ ਟੇਕ ਕੇ ਮੱਥਾ ਵਜਾ। ਚੱਲ ਵੀ ਫਕਰਾ।